ਮੈਂ ਤੇਰਾ ਚਾਚਾ ਨਹੀਂ ਹਾਂ, ਇਸ਼ਕ ਹਾਂ ਮੈਂ ਇਸ਼ਕ, ਅੱਗ ਦਾ ਭਾਂਬੜ ਹਾਂ। ਮੈਂ ਚਾਹਾਂ ਤੇ ਪੱਥਰ ਨੂੰ ਵੀ ਮੋਮ ਕਰ ਦਿਆਂ ਤੇ ਮੋਮ ਨੂੰ ਵੀ ਪੱਥਰ। ਇਸ਼ਕ ਹਾਂ ਮੈਂ ਇਸ਼ਕ। ਨਾਗਾਂ ਵਿੱਚੋਂ ਜ਼ਹਿਰੀਲਾ ਨਾਗ, ਜਿਸ ਵੀ ਜਵਾਨੀ ਨੂੰ ਇਸ਼ਕ ਨੇ ਡੱਸਿਆ, ਸੋਹਣੀ ਦੇ ਵਾਂਗ ਰੇਤ ਵਿੱਚ ਧਸਿਆ। ਮੈਂ ਲੱਗਾ ਉਸ ਖੁਦਾ ਨੂੰ, ਮੈਂ ਖੁਦਾ ਨੂੰ ਸਤਾਇਆ, ਲੈਲਾ ਦੇ ਮਗਰ ਮਜਨੂੰ ਰੁਲਾਇਆ। ਇਹ ਕੀਤੀ ਏ ਮੇਰੀ, ਉਹ ਖੁਦਾ ਨੇ ਨਾ ਮੋੜੀ, ਸੋਹਣੀ ਚਨਾਬ ਵਿੱਚ ਰਾਤ ਨੂੰ ਰੋੜੀ। ਇਹ ਸੌਣ ਨਹੀਂ ਦੇਣਾ ਰਾਤ ਮੈਂ ਸਾਰੀ, ਕੱਲ੍ਹ ਸੀ ਉਹਨਾਂ ਦੀ, ਅੱਜ ਆ ਤੇਰੀ ਵਾਰੀ। ਤੇ ਕੁੜੀਏ, ਯਾਦ ਰੱਖੀਂ, ਰਹਿੰਦੀ ਦੁਨੀਆ ਤੱਕ ਜਦੋਂ ਵੀ ਤੇਰੇ ਵਰਗੀਆਂ ਕੁਲੈਹਣੀਆਂ ਇਹ ਮਾਪਿਆਂ ਨੂੰ ਕਾਲੇ ਦਿਨ ਦਿਖਾਉਣ ਵਾਲੀਆਂ ਜੰਮਣਗੀਆਂ ਨਾ, ਘਰ ਘਰ ਮੇਰੇ ਵਰਗੇ ਅਕਲ ਦੇਣ ਲਈ ਚਾਚੇ ਕੈਦੋਂ ਵੀ ਜੰਮਦੇ ਰਹਿਣਗੇ। ਏ ਕੁੜੀਏ।